ਸਕਦੇ ਹੋ ਮੋਰਚੇ ਦੇ ਵਿੱਚ ਜਿੱਥੇ ਮੋਰਚਾ ਲੱਗਣਾ ਸੀਗਾ ਤੇ ਐਂਬੂਲੈਂਸ ਵੀ ਫਸੀ ਹੋਈ ਹੈ ਤੇ ਮੂਹਰੇ ਜਿਹੜਾ ਇੱਕ ਟਰੱਕ ਖੜ ਗਿਆ ਆ ਕੇ ਤੇ ਜਿਹੜਾ ਟ੍ਰੈਫਿਕ ਜਿਹੜਾ ਜਾਮ ਹੈ ਤੇ ਕਿਤੇ ਨਾ ਕਿਤੇ ਜਿਸ ਦੇ ਕਾਰਨ ਐਂਬੂਲੈਂਸ ਫਸੀ ਹੋਈ ਹੈ। ਤੇ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਤੋਂ ਵੇਰਕਾ ਮਿਲਕ ਪਲਾਂਟ ਦੀਆਂ ਨੇ, ਜਿੱਥੇ ਐਂਬੂਲੈਂਸ ਵੀ ਵਿੱਚ ਫਸੀ ਹੋਈ ਸੀ ਤੇ ਕਿਤੇ ਨਾ ਕਿਤੇ ਜਿਹੜਾ ਇਹ ਮੋਰਚੇ ਦੇ ਵਿੱਚ ਜਿੱਥੇ ਲੱਖਾ ਸਿਧਾਣਾ ਨੇ ਪਹੁੰਚਣਾ ਸੀ ਵੇਰਕਾ ਦੇ ਬਾਹਰ ਜਿੱਥੇ ਮੋਰਚਾ ਲੱਗਣਾ, ਉੱਥੇ ਐਂਬੂਲੈਂਸ ਵੀ ਫਸਣੀ ਸ਼ੁਰੂ ਹੋ ਗਈ ਹੈ। ਤੇ ਤਸਵੀਰਾਂ ਦਿਖਾ ਸਕਦੇ ਹੋ, ਪੁਲਿਸ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਇੱਕ ਤਰਫ ਫੇਰ ਤੋਂ ਮੂਵ ਕੀਤਾ, ਜਿਹੜੀ ਤੇਜ਼ੀ ਲਿਆਂਦੀ ਹੈ, ਮੂਵਮੈਂਟ ਕੀਤੀ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਨੇ ਤੇ ਜਿਹੜਾ ਨਿਹੰਗ ਸਿੱਖ ਜਥੇਬੰਦੀਆਂ ਨੂੰ ਫੇਰ ਤੋਂ ਹਿਰਾਸਤ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਜਾਊਗੀ। ਜਿਹੜੀ ਪੁਲਿਸ ਦੇ ਵੱਲੋਂ ਫੇਰ ਤੋਂ ਜਿਹੜਾ ਹੈ ਨਿਹੰਗ ਸਿੱਖ ਜਥੇਬੰਦੀਆਂ ਨੂੰ ਜਿਹੜਾ ਹੈ ਹਿਰਾਸਤ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਜਾਊਗੀ। ਤੇ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਹੈ ਪੁਲਿਸ ਅਧਿਕਾਰੀ ਫੇਰ ਤੋਂ ਜਿਹੜੇ ਆ ਨਿਹੰਗ ਸਿੱਖ ਜਥੇਬੰਦੀਆਂ ਨਾਲ ਉਲਝਦੇ ਹੋਏ ਨਜ਼ਰ ਆ ਰਹੇ ਨੇ।
ਸਾਡੇ ਸਿੰਘਾਂ ਨੂੰ ਆਇਆ ਤੇ ਅਸੀਂ ਕਿਤੇ ਨਹੀਂ ਜਾ ਰਹੇ।
ਨਹੀਂ ਨਹੀਂ, ਮੇਰੇ ਦਮਾਲੇ ਨੂੰ ਹੱਥ ਪਾਇਆ।
ਮੈਂ ਕਿਹਾ ਮੈਂ ਆ ਗਿਆ ਯਾਰ।
ਤੁਸੀਂ ਪਾਇਆ।
ਚੱਲ ਮੈਂ ਆ ਗਿਆ।
ਮੈਂ ਮੈਂ ਨਹੀਂ ਨਹੀਂ, ਅਸੀਂ ਉਰੇ ਖੜੇ ਆ। ਨਹੀਂ ਨਹੀਂ, ਅਸੀਂ ਜਾਂਦੇ, ਸਾਡੇ ਦਮਾਲੇ ਨੂੰ ਹੱਥ ਪਾਇਆ।
ਮੈਂ ਕਿਹਾ ਮੈਂ ਆ ਗਿਆ ਯਾਰ, ਮੈਂ ਆ ਗਿਆ ਸੀਗਾ। ਫਿਰ ਚਲੇ ਜਾਓ, ਚਲੇ ਜਾਓ, ਚਲੋ ਜਾਓ, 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 ਜਾਓ। ਅਸੀਂ ਖੜੇ ਆ, ਸਾਡੇ ਨਹੀਂ ਖੜਨਾ ਨਹੀਂ, ਖੜਨਾ ਨਹੀਂ, ਜਾਣ ਦੇ।
ਤੇ
ਕੋਈ ਨਹੀਂ ਕਹਿਣਾ ਖੜੇ।
ਤੇ ਦੇਖ ਸਕਦੇ ਹੋ ਪੁਲਿਸ ਮੀਡੀਆ ਨੂੰ ਵੀ ਦੂਰ ਰਹਿਣ ਤੋਂ ਕਹਿ ਰਹੀ ਹੈ ਕਿ ਮੀਡੀਆ ਵੀ ਜਿਹੜਾ ਹੈ ਦੂਰ ਰਿਹਾ ਜਾਵੇ। ਤੇ ਕਿਤੇ ਨਾ ਕਿਤੇ ਜਿਹੜਾ ਹੈ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਨੇ
ਯਾਰ ਤੁਸੀਂ ਨਾ ਜਾਣ ਤੋੜ ਦੇ।
ਤੇ ਜਿਹੜੀਆਂ ਨਿਹੰਗ ਸਿੱਖ ਜਥੇਬੰਦੀਆਂ ਨੇ ਉਹ ਇੱਥੇ ਪਹੁੰਚੀਆਂ ਸੀਗੀਆਂ ਤੇ ਜਿਹੜੇ ਨੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈ ਕਿ ਲਗਾਤਾਰ
ਹਾਂ, ਕਾਪੀ ਕਰ ਲਿਆ।
ਲਗਾਤਾਰ ਜਿਹੜਾ ਪੁਲਿਸ ਹੁਣ ਨਿਹੰਗ ਸਿੱਖ ਜਥੇਬੰਦੀਆਂ ਨੂੰ ਖਦੇੜਦੀ ਹੋਈ ਨਜ਼ਰ ਆ ਰਹੀ ਹੈ। ਨਿ- ਨਿਹੰਗ ਸਿੱਖ ਜਥੇਬੰਦੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਕੀ ਕੁਝ ਕਹਿਣਾ ਹੈ।
ਅਸੀਂ ਚੁੱਪ ਕਰਕੇ ਜਮਾਂ ਸ਼ਾਂਤੀ ਤਰੀਕੇ ਨਾਲ ਅਸੀਂ ਖਿਡਾਰੀ ਦੇਣ ਨੂੰ ਤਿਆਰ ਸੀ। ਜਦੋਂ ਉਹਨਾਂ ਨੇ ਸਾਡੇ ਦਮਾਲਾ ਲਾਹਿਆ ਗਿਆ, ਉਦੋਂ ਸਾਡੇ ਸਿੰਘ ਸਿੰਘ ਭੜਕੇ ਆ। ਭੜਕਣ ਦਾ ਕੀ, ਦਮਾਲਾ ਸਾਡੀ ਗੁਰੂ ਦੀ ਮੋਹਰ ਆ, ਗੁਰੂ ਦੀ ਮੋਹਰ ਨੂੰ ਇਹ ਹੱਥ ਪਾਉਣ ਨੇ, ਅਸੀਂ ਕਿਵੇਂ ਬਖਸ਼ਾਂਗੇ ਹੈਗੇ? ਮੈਂ ਸਾਰਿਆਂ ਨੂੰ ਕਹਿਣਾ ਸ਼ਾਂਤੀ ਵੀਰ, ਕਿੱਥੇ ਵੀ ਕੋਈ ਸਿੰਘ ਆਈ ਜਾਂਦਾ, ਨਹੀਂ ਆਇਆ, ਉਹ ਨਹੀਂ ਪਹੁੰਚਿਆ ਗਿਆ, ਉਹ ਸਾਰੇ ਉਰੇ ਪਹੁੰਚੋ। ਕਿੰਨਾਂ ਨੂੰ ਇਹ ਚੱਕਦੇ ਆ, ਉੱਥੇ ਹੀ ਉਹ ਮੋਰਚਾ ਲਾ ਕੇ ਬਹਿ ਜਾਓ ਸਾਰੇ।
ਮਾਲੇ ਨੂੰ ਹੱਥ ਤੁਹਾਡੇ?
ਇਹ ਵੱਡੇ ਅਫਸਰਾਂ ਨੇ ਪਾਇਆ, ਮਜਾਬਰਾਂ ਨੇ, ਵੱਡੇ ਅਫਸਰ ਸੀ ਪੁਲਿਸ ਵਾਲੇ, ਉਹਨਾਂ ਨੇ ਦਮਾਲੇ ਨੂੰ ਹੱਥ ਪਾਇਆ। ਮੇਰਾ ਦਮਾਲਾ ਖੁੱਲ ਵੀ ਗਿਆ ਸੀ, ਪਿੱਛੋਂ ਲੈ ਵੀ ਹੋਇਆ, ਹੁਣ ਇਹ ਇਕੱਲਾ ਉੱਤੇ ਧਰਿਆ ਗਿਆ। ਹੁਣ ਇਹਨਾਂ ਨੇ ਸ- ਗੁਰੂ ਦੀ ਮੋਹਰ ਨੂੰ ਹੱਥ ਪਾਇਆ।
ਨਹੀਂ, ਪਰ ਤੁਸੀਂ ਸਮਝਦੇ ਨਹੀਂ, ਬੰਦੇ ਇਹ ਵੀ ਆਪਣੇ ਹੀ ਆ, ਸਰਦਾਰ ਹੀ ਆ ਸਾਰੇ।
ਸਰਦਾਰ ਸਰਦਾਰਾਂ ਨੇ ਇਹਨਾਂ ਨੇ ਵੀ ਪਾਣੀ ਪੀਣਾ। ਇਹ ਲੜਾਈ ਸਾਡੀ ਨਹੀਂ ਹੈਗੀ, ਇਹ ਲੜਾਈ ਇਕੱਲੇ ਲੱਖੇ ਸਿਧਾਣੇ ਦੀ ਨਹੀਂ ਹੈਗੀ। ਇਹ ਪਾਣੀਆਂ ਦਾ ਮਸਲਾ, ਪਾਣੀ ਸਾਰਿਆਂ ਨੇ ਪੀਣਾ, ਸਾਰੇ ਪੰਜਾਬੀਆਂ ਨੇ ਪੀਣਾ, ਸਾਰੇ ਹਰਿਆਣੇ ਨੇ ਪੀਣਾ, ਸਾਰੇ ਰਾਜਸਥਾਨ ਦੇ ਪਾਣੀ ਪੀਣਾ। ਇਹ ਪਾਣੀ ਅਸੀਂ ਨਹੀਂ ਪੀਣਾ ਇਕੱਲਾ, ਇਹ ਪਾਣੀ ਸਾਰਿਆਂ ਦੀ ਲੜਾਈ ਆ। ਇਹ ਲੜਾਈ ਪੰਜਾਬੀਆਂ ਦੀ ਵੀ ਆ, ਇਹ ਹਰਿਆਣੇ ਦੀ ਵੀ ਲੜਾਈ ਆ। ਮੈਂ ਸੀਐਮ ਨੂੰ ਕਹਿਣਾ ਚਾਹੁੰਦਾ, ਤੂੰ ਸੀਐਮ ਆ, ਜਦੋਂ ਤੂੰ ਸੀਐਮ ਨਹੀਂ ਹੁੰਦਾ ਸੀ ਉਦੋਂ ਬਿਆਨ ਬੜੇ ਦਿੰਦਾ ਸੀ ਬਈ ਇਹ ਸੀ ਹਰਿਆਣੇ ਵਾਲਾ ਪਾਣੀ ਬੰਦ ਕਰਨ ਵਾਲਾ, ਗੰਦੇ ਨਾਲੇ ਬੰਦ ਕਰਨ ਵਾਲਿਆ। ਹੁਣ ਉਹਨਾਂ ਦੇ ਬਿਆਨ ਕਿੱਥੇ ਗਏ ਆ? ਹੁਣ ਮੈਂ ਸੀਐਮ ਨੂੰ ਪੁੱਛਣਾ ਚਾਹੁੰਦਾ, ਸੀਐਮ ਦੇ ਬੱਚਿਆਂ ਨੇ ਵੀ ਪਾਣੀ ਪੀਣਾ, ਪੁਲਿਸ ਦੇ ਵੱਡੇ ਅਫਸਰਾਂ ਨੇ ਵੀ ਪਾਣੀ ਪੀਣਾ। ਇਹ ਸਾਡੀ ਲੜਾਈ ਨਹੀਂ ਹੈਗੀ। ਇਹ ਹੁਣ ਨਿਹੰਗਾ ਸਿੰਘ ਆਏ ਹੋਏ ਆ, ਅਸੀਂ ਸ਼ਾਂਤੀ ਨਾਲ ਰਹਿਣਾ। ਕਿਵੇਂ
ਬਾਬਾ ਜੀ, ਤੁਸੀਂ ਆਏ ਹੋ, ਹੋਰ ਵੀ ਜਥੇਬੰਦੀਆਂ ਨਿਹੰਗ ਸਿੰਘ ਫੌਜਾਂ ਆ ਰਹੀਆਂ ਆ?
ਹਾਂਜੀ ਹਾਂਜੀ, ਆਲੀਆਂ ਸਾਰੇ ਨਿਹੰਗ ਸਿੰਘ, ਕਿਵੇਂ ਭਾਈ ਅੰਮ੍ਰਿਤਪਾਲ ਮਹਿਰੋਂ ਵੀ ਆ ਰਿਹਾ, ਕਿਵੇਂ ਬਾਬਾ ਰਾਜਾ ਰਾਜ ਸਰੀਆ ਤਾਨਾਦਾਰ ਦੇ ਜਥੇਦਾਰ ਉਹ ਵੀ ਆ ਰਿਹਾ, ਸਾਰੀਆਂ ਨਿਹੰਗ ਸਿੰਘਾਂ ਫੌਜਾਂ ਵੀ ਆ ਲਈਆਂ, ਸਾਰੀਆਂ ਜਥੇਬੰਦੀਆਂ ਪਹੁੰਚਣ ਦੀਆਂ ਉਰੇ। ਗੱਲ ਕਰ ਇਹਨਾਂ ਦੇ ਜਥੇਬੰਦੀਆਂ ਵੱਲੋਂ ਕਿਵੇਂ ਭਾਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਇਹਨਾਂ ਨੇ ਘਰੇ ਦੇ ਗ੍ਰਿਫਤਾਰੀ ਕਰ ਲਈ, ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਇਹ ਸਾਡੇ ਸਿੰਘਾਂ ਨੂੰ ਨਜ਼ਰਬੰਦ ਇਹਨਾਂ ਨੇ ਘਰੇ ਘਰੀ ਕੀਤਾ ਹੋਇਆ। ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਆ।
ਮਾਨਸਾ ਜ਼ਿਲ੍ਹੇ 'ਚ ਵੀ ਬਹੁਤ ਪਿੰਡਾਂ 'ਚ ਘਿਰਾਓ ਕਰ ਰੱਖਿਆ। ਸੀਰਾਗਾ ਡਾਕਟਰ ਉਹ ਗੱਲ ਲੱਭੀ ਆ ਅਗਲੀ ਆ, ਉਹਨਾਂ ਦੇ ਅੱਡੋ ਅੱਡ ਘਰ ਘੇਰ ਰੱਖਿਆ ਪੁਲਿਸ, ਪੰਜਾਬ ਪੁਲਿਸ ਨੇ ਸਾਰਾ।
ਪੁਲਿਸ ਘਰੇ।
ਸਾਨੂੰ ਵੀ ਰਾਹ 'ਚ ਦੋ ਤਿੰਨ ਥਾਈਂ ਘੇਰਿਆ ਗਿਆ, ਗੱਲ ਕਰ ਅਸੀਂ ਟੱਪਿਆ ਕਿਵੇਂ ਨਾ ਕਿਵੇਂ ਕਰਕੇ ਹਨਾ, ਤੇ ਫਿਰ ਵੀ ਪਰਮਾਤਮਾ ਚਲੋ ਪਹੁੰਚੇ ਇੱਥੇ, ਕਰਕੇ ਜਾਵਾਂਗੇ ਜੋ ਕੋਈ ਹੋਊਗਾ ਹਨਾ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਲਗਾਤਾਰ ਜਿਹੜਾ ਹੈ ਹੁਣ ਧੱਕੇਸ਼ਾਹੀ ਤੋਂ ਉਤਰਿਆ ਹੋਇਆ ਤੇ ਜਿਹੜਾ ਨਿਹੰਗ ਸਿੱਖ ਜਥੇਬੰਦੀਆਂ ਜਿਹੜੀ ਪੱਗਾਂ ਨੂੰ ਹੱਥ ਕਿਹਾ ਜਾ ਰਿਹਾ ਸੀ ਪਾਇਆ ਜਾ ਰਿਹਾ ਹੈ। ਤੇ ਹੁਣ ਤੇ ਇਹ ਜਿਹੜੇ ਨਿਹੰਗ ਸਿੱਖ ਜਥੇਬੰਦੀਆਂ ਦੇ ਆਗੂ- ਬਾਬਾ ਜੀ।
ਦੇਖੋ ਜੀ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ। ਉਹ ਉੱਥੇ ਸਟੇਜ ਲਾਈ ਬੈਠੇ ਨੇ, ਲੰਗਰ ਲਾਈ ਬੈਠੇ ਨੇ, ਉਹਨਾਂ ਨੂੰ ਕਿਉਂ ਨਹੀਂ ਗ- ਗ੍ਰਿਫਤਾਰ ਕੀਤਾ ਜਾਂਦਾ? ਸਾਨੂੰ ਹੀ ਕਿਉਂ, ਪੰਜਾਬੀਆਂ ਨੂੰ, ਸਾਡੇ ਹੀ ਘਰ ਤੋਂ ਸਾਨੂੰ ਹੀ ਗ੍ਰਿਫਤਾਰ ਕੀਤਾ ਜਾਂਦਾ? ਉਹ ਜਿਹੜੇ ਆ ਕੇ ਬੰਦਾ ਮਾਰ ਕੇ ਚਲੇ ਗਏ, ਮੁੰਡੇ ਮਾਰ ਕੇ ਚਲੇ ਜਾਂਦੇ ਨੇ, ਲੁੱਟ ਖੋਹ ਕਰਕੇ ਚਲੇ ਜਾਂਦੇ ਨੇ, ਧੀਆਂ ਭੈਣਾਂ ਦੀ ਬੇਪਤੀ ਕਰਕੇ ਚਲੇ ਜਾਂਦੇ ਨੇ, ਉਹਨਾਂ ਦਾ ਕੋਈ ਇਹਨਾਂ ਕੋਲ ਪ੍ਰੂਫ ਹੈਗਾ? ਸਾਨੂੰ ਘੇਰ ਘੇਰ ਕੱਲੇ ਕੱਲੇ ਨੂੰ ਪੁੱਛਦੇ ਵੀ ਦੱਸੋ ਤੁਹਾਡਾ ਕੀ ਪ੍ਰੂਫ ਆ, ਕਿੱਥੋਂ ਆਏ ਹੋ, ਕਿੱਥੋਂ ਦੇ ਹੋ ਤੁਸੀਂ? ਇਹਨਾਂ ਨੂੰ ਕਿਉਂ ਨਹੀਂ ਕੋਈ ਪੁੱਛਦਾ?
ਮੁੱਖ ਮੰਤਰੀ ਬਣਨ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਇਹ ਪਾਣੀ ਜਾਨਲੇਵਾ ਲੋਕਾਂ ਵਾਸਤੇ।
ਹਾਂਜੀ, ਫਿਰ ਹੁਣ ਉਹ ਉਹ ਗੱਲਾਂ ਹੀ ਸੀਗੀਆਂ। ਅੱਜ ਆਵੇ ਬੰਦ ਕਰਾਵੇ। ਹੁਣ ਹੁਣ ਭਗਵੰਤ ਮਾਨ ਕਿੱਥੇ ਆ?
ਭਗਵੰਤ ਮਾਨ ਨੂੰ ਰਾਜ ਸੰਭਾਲਿਆ, ਜੇ ਉਹ ਰਾਜ ਕਰਨਾ।
ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਹੁਣ ਨਿਹੰਗ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਜਿਹੜਾ ਰੋਸ਼ ਹੈ ਤੇ ਕਿਤੇ ਨਾ ਕਿਤੇ ਜਿਹੜਾ ਇਹ ਜਿਹੜਾ ਪ੍ਰੋਟੈਸਟ ਹੈ ਹੁਣ ਵੱਡਾ ਰੂਪ ਧਾਰਨ ਕਰ ਰਿਹਾ ਤੇ ਥੋੜੀ ਥੋੜੀ ਦੇਰ ਬਾਅਦ ਜਿਹੜੀ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ ਤੇ ਲਗਾਤਾਰ ਜਿਹੜੀ ਜਥੇਬੰਦੀਆਂ ਇੱਥੇ ਪਹੁੰਚਣ ਤੋਂ ਬਾਅਦ ਜਿਹੜਾ ਇੱਥੇ ਹੁਣ ਦੇਖਣਾ ਹੋਵੇਗਾ ਕਿੰਨਾ ਕੁ ਵੱਡਾ ਇਹ ਧਾਰਨ ਰੂਪ ਕਰਦਾ ਜਿਹੜਾ ਪ੍ਰੋਟੈਸਟ, ਕਿੰਨਾ ਕੁ ਵੱਡਾ ਇਹ ਰੂਪ ਧਾਰਨ ਕਰ ਲੈਂਦਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, ਐਸਐਮਜ਼ੈਡ ਨਿਊਜ਼, ਲੁਧਿਆਣਾ।